ਵਾਹਿਗੁਰੂ ਜੀ ਖਾਲਸਾ, ਵਾਹਿਗੁਰੂ ਜੀ ਫਤਿਹ। ਸੋ ਸਾਰੇ ਹੀ ਆਪਣੇ ਕਿਸਾਨ ਭਰਾਵਾਂ ਨੂੰ ਪਤਾ ਜੋ ਆਪਣੇ ਖਨੌਰੀ ਬਾਰਡਰ, ਸੰਭੂ ਬਾਰਡਰ, ਡੱਬਵਾਲੀ ਧਰਨੇ ਚੱਲ ਰਹੇ ਹੈ, ਉਹਦੇ ਬਾਬਤ ਮੂਹਰੇ ਗਰਮੀ ਦਾ ਸੀਜ਼ਨ ਦੇਖਦੇ ਹੋਏ ਸਿੱਧੂਪੁਰ ਇਕਾਈ ਪਿੰਡ ਭੂੰਦੜ ਬਲਾਕ ਰਾਮਪੁਰਾ ਨੇ ਵੀ ਆਹ ਕਮਰਾ ਤਿਆਰ ਕਰਿਆ ਇੱਕ, ਵੀ ਉੱਥੇ ਜਿਹੜਾ ਵੀ ਜ- ਬੰਦਾ ਜਾਵੇ ਵੀ ਕਿਸੇ ਨੂੰ ਕੋਈ ਤਕਲੀਫ ਨਾ ਹੋਵੇ। ਵੀ ਆਹ ਏਸੀ ਵੀ ਆ ਬਾਈ ਦਿਖਾ ਦੇ ਇੱਧਰੋਂ, ਵੀ ਏਸੀ ਅੱਜ ਫਿੱਟ ਕਰਤਾ ਆ ਸਾਰਾ। ਆਪਣਾ ਜਿੰਨੇ ਵੀ ਕੋਈ ਸਹੂਲਤਾਂ ਅਸੀਂ ਸਾਰੀਆਂ ਦਿੱਤੀਆਂ, ਜੇ ਕੋਈ ਰਹਿ ਵੀ ਗਈ ਤਾਂ ਸਾਨੂੰ ਕਮੈਂਟਾਂ 'ਚ ਦੱਸ ਵੀ ਦਿਓ। ਤੇ ਵੀ ਆ ਆਪਣੇ ਡਬਲ ਸੱਤ ਕਰਤੀ, ਸੋਲਾਂ ਫੁੱਟ ਬ- ਲੰਮੀ ਆ ਇਹ, ਅੱਠ ਫੁੱਟ ਅਸੀਂ ਬਾਰਡਰ ਇਹ ਤਿਆਰ ਕਰਤਾ ਦੁਬਾਰੇ। ਤੇ ਬਾਕੀ ਬਾਹਰੋਂ ਦਿਖਾਉਣਾ ਤੁਹਾਨੂੰ ਸਾਰਾ।
ਫਰਿੱਜ ਸਾਰਾ ਐਰਾ ਵਗੈਰਾ ਵਿੱਚ ਲਵਾਤਾ, ਰਸੋਈ ਦਾ ਸਮਾਨ।
ਹਾਂ, ਵੀ ਕੋਈ ਵੀ ਬੰਦਾ ਉੱਥੇ ਜਾਣਾ ਵੀ ਕੱਲ ਨੂੰ ਮੱਛਰ ਜਾਂ ਵੀ ਆਪਣੀ ਗਰਮੀ ਦਾ ਇਹ ਤੇ ਦੇ ਦੇ ਹੋਈ ਸਾਰਾ ਕੁਝ ਹੀ ਤਿਆਰ ਕਰ, ਸਾਰੇ ਨਗਰ ਦੇ ਸਹਿਯੋਗ ਨੇ ਕਰਿਆ ਇਹ। ਜੇ ਮੂਹਰੇ ਜਿਹੜਾ ਫੰਡ
ਆਹ ਸਾਰਾ ਸਮਾਨ
ਆਹ ਰਸੋਈ ਰਸੋਈ ਕਵਰ ਕਰ ਦਿੱਤਾ।
ਕਰਾਂਗੇ ਵੀ ਉਹ ਵੱਧ ਤੋਂ ਵੱਧ ਆਪਾਂ ਨੂੰ, ਹਾਂ, ਵੀ ਆਪਣਾ ਰਸੋਈ ਕੈਬਨ ਉਹਨਾਂ ਦਾ ਸਾਰਾ, ਇੱਥੇ ਚਾਹ ਖੰਡ ਸਾਰਾ ਕੁਝ ਇੱਥੇ ਵੀ ਨੂਣ ਮਿਰਚ ਇੱਧਰ ਸਾਰਾ ਹੋਣਾ, ਇਧਰੋਂ ਫਰਿੱਜ ਫਰਿੱਜ ਲੱਗੂਗਾ ਸੁਬਾਹ, ਤੇ ਇੱਥੇ ਆਪਣਾ ਚੁੱਲ੍ਹਾ ਚੌਂਕੜਾ ਸਾਰਾ ਕਰਕੇ ਸਾਰਾ ਰਸੋਈ ਇਹ ਤਿਆਰ ਕਰਤਾ ਆਪਾਂ।
ਤੇ ਨਾਲ ਹੀ ਫਰਿੱਜ ਲੱਗ ਜੂ ਇੱਥੇ।
ਵੀ ਜਿਹੜੀ ਵੀ ਕੋਈ ਘਾਟ ਰਹੀ ਵੀ ਸਾਨੂੰ ਸੁਬਾਹ ਦੱਸ ਦੇਣ ਕਮੈਂਟਾਂ 'ਚ। ਤੇ ਵੀ ਕੋਈ ਵੀ ਬੰਦਾ ਇਹ ਨਾ ਸੋਚੇ ਵੀ ਉੱਥੇ ਗਰਮੀ ਹੋਊ ਜਾਂ ਮੱਛਰ ਹੋਊਗਾ, ਵੀ ਅਸੀਂ ਸਾਰੀ ਸਹੂਲਤ ਕਰਤੀ ਉਹ ਵੀ ਘਰ ਨਾਲੋਂ ਵੀ ਉੱਥੇ ਆਪਾਂ ਨੂੰ ਚੰਗਾ ਲੱਗੂਗਾ ਉਹ ਜੇ ਜਾਵਾਂਗੇ। ਜੇ ਤੁਹਾਨੂੰ ਗੇੜਾ ਮਰਵਾ ਦਿੰਦੇ ਹਾਂ ਪਾਸੇ ਉੱਥੇ ਸਾਰੇ। ਵੀ ਅਸੀਂ ਸਾਰੇ ਨਗਰ ਦੇ ਧੰਨਵਾਦ ਕਰਦੇ ਆ ਵੀ ਵੱਧ ਤੋਂ ਵੱਧ ਇਹਨਾਂ ਨੇ ਫੰਡ ਦਿੱਤਾ ਜਾਂ ਉਹ ਕਰਿਆ, ਵੀ ਅਸੀਂ ਸਾਰੇ ਨਗਰ ਦੇ ਸਹਿਯੋਗ ਨਾਲ ਇਹ ਅੱਜ ਸਿਰੇ ਚੜ੍ਹਿਆ। ਇਹ ਘੱਟੋ ਘੱਟ ਸਾਨੂੰ ਸੱਤ ਅੱਠ ਦਸ ਬਾਰਾਂ ਦਿਨ ਹੋ ਗਏ ਵੀ ਲੱਗਿਆ ਨੂੰ, ਤੇ ਇਹ ਅੱਜ ਨੇਪਰੇ ਚਾੜ੍ਹ ਤਾਂ ਥੋੜਾ ਜਿਹਾ ਕੰਮ ਰਹਿ ਗਿਆ, ਉਹ ਸੁਬਾਹ ਕਰਾ ਦਾਂਗੇ।
ਹਾਂ, ਲਾ ਲਾ।
ਤੇ ਜੇ ਕੋਈ ਘਾਟ ਹੋਈ ਤਾਂ ਵੀ ਯਾਨੀ ਸਾਨੂੰ ਸੁਬਾਹ ਵੀ ਦੱਸ ਦਿਓ। ਹਾਂ, ਤੇ ਬਾਕੀ ਇੱਥੇ ਫਲੈਕਸ ਲੱਗਣੇ ਆਪਣੇ ਦੋਵਾਂ ਪਾਸੇ, ਡੱਲੇਵਾਲ ਸਾਹਿਬ ਦੀਆਂ ਫੋਟੋਆਂ, ਕਾਕਾ ਸਿੰਘ ਕੋਟੜਾ ਦੀਆਂ, ਤੇ ਮੂਹਰੇ ਸਾਰੇ ਫਲੈਕਸ ਲਾਉਣੀ ਆ ਪਾਸੇ ਅਸੀਂ, ਉਹ ਸੁਬਾਹ ਲੱਗ ਜੂਗੀ। ਉਹ ਤਾਂ ਸਾਨੂੰ ਬਾਈ ਦੀਪੂ ਮੰਡੀ ਕਲਾਂ ਵਾਲਾ ਕਹੀ ਗਿਆ ਫੋਟੋਆਂ ਪਾਓ, ਤੇ ਅਸੀਂ ਹੁਣ ਜਿੰਨੀ ਕੁ ਤਿਆਰ ਹੋ ਗਈ ਉਹਨਾਂ ਕੁ ਅੱਜ ਪਾਤੀ। ਤੇ ਅਸੀਂ ਇੱਕ ਮਾਫੀ ਵੀ ਚਾਹੁੰਦੇ ਆ ਪ੍ਰਧਾਨ ਸਾਹਿਬ ਤੋਂ ਵੀ ਸਾਨੂੰ ਦੋ ਦਿਨ ਹੋ ਗਏ ਗੈਰ ਹਾਜ਼ਰੀ ਸਾਡੀ ਧਰਨੇ 'ਚ, ਤੇ ਉਹ ਆਹ ਟਰਾਲੀ ਦੇ ਬਾਰੇ ਹੁਣ ਉੱਥੇ ਗੈਰ ਹਾਜ਼ਰੀ ਰੱਖਣੀ ਪੈ ਗਈ।
ਪਾਣੀ ਵਾਲੇ।
ਤੇ ਅਸੀਂ ਕੱਲ੍ਹ ਨੂੰ ਵਿਸਾਖੀ ਹੈ, ਪਰਸੋਂ ਅਸੀਂ ਇਹ ਸਾਰਾ ਸਮਾਨ ਐਵੇਂ ਜਿੱਕੂ ਉੱਥੇ ਪਹੁੰਚਦਾ ਕਰਾਂਗੇ, ਉਵੇਂ ਜਿੱਕੂ ਡਿਟੇਲ ਬਾਈ ਡਿਟੇਲ, ਉਵੇਂ ਜਿੱਕੂ ਪੰਜ ਸੱਤ ਬੰਦੇ ਜਿਵੇਂ ਵੀ ਪੱਤਿਆਂ 'ਚੋਂ ਵਾਰੀ ਲੱਗੀ ਆ। ਸਾਡੇ ਨਗਰ ਦਾ ਸਹਿਯੋਗ ਬਹੁਤ ਜ਼ਿਆਦਾ ਆ, ਅਸੀਂ ਧੰਨਵਾਦ ਕਰਦੇ ਹਾਂ ਨਗਰ ਦਾ ਵੀ ਜਿੰਨੇ ਵੀ ਬੰਦੇ ਕਹਿਣੇ ਆ, ਅਸੀਂ ਜੇ ਦਸ ਕਹਿ- ਕਹਿਣੇ ਆ ਤਾਂ ਗਿਆਰਾਂ ਜਾਂਦੇ ਹੈਗੇ, ਵੀ ਉਵੇਂ ਜਿੱਕੂ ਡਿਟੇਲ ਜਾਰੀ ਰਹੂਗੀ।
ਤੁਰੇ ਆਓ, ਤੁਰੇ ਆਓ। ਤੁਰੋ ਤੁਰੋ ਤੁਰੋ।
ਹਾਂ, ਤੇ ਇਵੇਂ ਜਿੱਕੂ ਅਸੀਂ ਪਰਸੋਂ ਨੂੰ ਅਸੀਂ ਫੇਰ ਉੱਥੇ ਇਹ ਪਹੁੰਚਦਾ ਕਰਨਾ ਕਮਰਾ ਤੇ ਸਾਰਾ ਕੁਛ ਇਹ ਬਾਈ ਸੋ ਘਰ ਦੀਆਂ ਫੋਟੋਆਂ ਇਹ ਸਾਰੇ ਫਲੈਕਸਾਂ ਪਿੰਡ 'ਚ ਵੀ ਲਾਤੀਆਂ, ਤੇ ਇਹ ਤੇ ਵੀ ਆਪਾਂ ਹੱਕ ਲੈਣੇ ਆ।
ਪਿੱਛੇ ਮਾੜਾ ਜਿਹਾ।
ਤੇ ਵੀ ਉੱਥੇ ਤਕਲੀਫ ਕੋਈ ਨਹੀਂ, ਵੀ ਜਿਹੜੇ ਵੀ ਬੰਦੇ ਦੀ ਵਾਰੀ ਆਊਗੀ, ਅਸੀਂ ਨਗਰ ਨੂੰ ਸਾਰਿਆਂ ਨੂੰ ਇਹੀ ਕਹਿੰਦੇ ਆ ਵੀ ਜਦੋਂ ਵੀ ਵਾਰੀ ਆਊਗੀ ਆਪਦੇ ਜਿੰਨੇ ਵੀ ਪੰਜ ਸੱਤ ਦਿਨ ਲੱਗਣੇ ਆ ਵੀ ਜ਼ਰੂਰ ਲਾ ਕੇ ਆਓ ਉੱਥੇ, ਵੀ ਤੁਹਾਡੀ ਸਹੂਲਤ ਵਾਸਤੇ ਅਸੀਂ ਇਹ ਤਿਆਰ ਕਰਿਆ ਹੈਗਾ। ਤੇ ਜੇ ਕੋਈ ਕਮੀ ਰਹੀ ਭਰਾਵੋ ਸਾਨੂੰ ਦੱਸ ਦਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਰੇ ਹੀ ਨਗਰ ਦਾ ਅਸੀਂ ਧੰਨਵਾਦ ਕਰਦੇ ਹਾਂ।
ਅਸੀਂ ਉਹ ਵੀ ਉਹ ਵੀ ਕਮੀ ਕੱਢ ਦਾਂਗੇ।